ਵੱਡੀ ਤਾਦਾਦ ਦੇ ਵਿੱਚ, ਵੱਡੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ ਔਰ ਕਬੀਲਦਾਰੀ ਦਾ ਟਾਈਮ ਹੈ, ਰੋਟੀ ਟੁੱਕ ਦਾ ਟਾਈਮ ਹੈ, ਇੰਨੀ ਭਾਰੀ ਗਿਣਤੀ 'ਚ ਤਾਂ ਇੱਕ ਘੰਟਾ ਪਹਿਲਾਂ, ਡੇਢ ਘੰਟਾ ਪਹਿਲਾਂ ਹੀ ਆ ਗਈਆਂ ਹੋਣਗੀਆਂ। ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਜਿੱਥੇ ਵੀ ਜਾਂਦੇ ਹਾਂ, ਉਹ ਉਮੀਦ ਨਾਲ ਆਉਂਦੀਆਂ ਨੇ, ਕਿਉਂਕਿ ਚੁੱਲ੍ਹਾ ਜਿਹੜਾ ਨਾ, ਉਹ ਮਾਵਾਂ ਭੈਣਾਂ ਚਲਾਉਂਦੀਆਂ ਨੇ। ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਤੇ ਚੁੱਲ੍ਹੇ 'ਚ ਕਿਹੜੀ ਚੀਜ਼ ਘਟ ਰਹੀ ਹੈ, ਚੁੱਲ੍ਹਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਹੈ। ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਮਹਿੰਗਾਈ ਕਿੰਨੀ ਹੋ ਗਈ ਜਾਂ ਕੀ, ਉਹ ਬੰਦਿਆਂ ਨੂੰ ਨਹੀਂ ਪਤਾ। ਬੰਦਿਆਂ ਨੂੰ ਤਾਂ ਆ ਕੇ ਕਹਿਣਾ ਕੀ ਬਣਾਇਆ ਅੱਜ, ਨੂਣ ਘੱਟ ਹੈ, ਮਿਰਚ ਘੱਟ ਹੈ, ਨੁਕਸ ਹੀ ਕੱਢਣੇ। ਪਰ ਉਹਨਾਂ ਨੂੰ ਪਤਾ ਨਾ ਨੂਣ ਕਿੰਨਾ ਕੁ ਹੈ, ਘੱਟ ਕਿਉਂ ਹੈ, ਮਿਰਚ ਕਿੰਨੀ ਕੁ ਹੈ, ਮਸਾਲਾ ਕਿੰਨਾ ਕੁ ਹੈ, ਘੱਟ ਕਿਉਂ ਹੈ, ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ। ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਰੈਲੀਆਂ 'ਚ ਆਇਆ ਕਰੋ। ਉਹਨਾਂ ਦੇ ਵੀ ਜਾ ਆਇਓ, ਭਾਵੇਂ ਉਹਨੂੰ ਉਲਾਂਭੇ ਦੇ ਆਇਓ, ਭਾਈ ਤੁਹਾਡੇ ਪੱਟੇ ਹੋਏ ਆ। ਹੋਰ ਕੀ ਕਰ ਸਕਦੇ? ਉਹਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ 70 ਸਾਲ ਤੋਂ। ਉਹਨਾਂ ਨੇ ਚੁੱਲ੍ਹਿਆਂ ਦੀ ਅੱਗ ਉਹਨਾਂ ਦੇ ਹੱਥ 'ਚ ਸੀ 70 ਸਾਲ ਤੋਂ। ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਉਹਨਾਂ ਨੇ। ਕਿਸੇ ਨੇ ਨਸ਼ਾ ਫੈਲਾਤਾ, ਕਿਸੇ ਨੇ ਗੁੰਡਾਗਰਦੀ ਕਰਤੀ। ਤੁਸੀਂ ਆਪ ਦੱਸੋ ਮੈਨੂੰ, ਵੀਡੀਓ ਮੈਂ ਤਾਂ ਨਹੀਂ ਬਣਾਈ, ਉਹ ਵੀਡੀਓ ਚੱਲੀ ਜਾਂਦੀ ਹੈ, ਜਿਹਦੇ 'ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ, ਉਹ ਇੱਕ ਪ੍ਰਿੰਸੀਪਲ, ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ। ਮਤਲਬ ਕਿਤੇ ਟ੍ਰੈਫਿਕ 'ਚ ਲੇਟ ਹੋ ਗਈ ਹੋਣੀ, ਉਹਦਾ ਕੀ ਕਸੂਰ ਹੈ ਜੀ? ਇੱਥੇ ਨਾ ਆਈਂ, ਤੂੰ ਇੱਥੇ ਕੀ ਕਰਨ ਆ ਗਈ, ਚੱਲ ਤੂੰ ਇੱਥੋਂ, ਹੁਣ ਤੈਨੂੰ ਤਾਂ ਆਹ ਕਰੂੰਗਾ, ਉਹ ਕਰੂੰ। ਕਮਾਲ ਹੈ। ਐਸ ਕੰਮ ਵਾਸਤੇ ਲੀਡਰ ਬਣੇ ਹੋ ਕਿ ਤੁਸੀਂ ਗਾਲਾਂ ਕੱਢੋਗੇ? ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਗੁਰੂ ਨਾਨਕ ਸਾਹਿਬ ਨੇ ਲਿਖਿਆ। ਤੇ ਇਹ ਅੱਜ ਕਿਵੇਂ, ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣ ਇਹ? ਹੰਕਾਰ ਦੇਖੋ ਤੁਸੀਂ ਇਹਨਾਂ ਦਾ। ਹੁਣ ਆਹ ਵੋਟਾਂ ਜਿਹੜੀਆਂ ਨੇ, ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ? ਮੈਂ ਕਿਹਾ ਮੁੱਦਾ ਇਹ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ ਬਸ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ। ਆਸ਼ੂ is must. ਲੈ, ਅੰਗਰੇਜ਼ੀ 'ਚ ਲਿਖਤਾ ਜੀ, ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਉਹ ਨੈਲਸਨ ਮੰਡੇਲਾ ਹੈ ਜੀ ਉਹ, ਵੀ ਉਹ ਜ਼ਰੂਰੀ ਹੈ। ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਵਾਲੇ, ਬਦਤਮੀਜ਼ੀਆਂ ਕਰਨ ਵਾਲੇ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਬਲਕਿ ਇਹੋ ਜਿਹੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ। ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ, ਅੱਜ ਕੱਲ੍ਹ ਕੋਈ ਨਹੀਂ ਕਿਸੇ ਦੀ ਝੱਲਦਾ, ਹਰੇਕ ਬੰਦਾ ਆਪਦੇ ਘਰੇ ਰਾਜਾ ਹੈ, ਕੋਈ ਕਿਸੇ ਦੀ ਨਹੀਂ ਝੱਲਦਾ। ਤੇ ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ, ਸਤਿਕਾਰ ਦਿਓ। ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲੇ।
ਕਈ ਵਾਰੀ ਪਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ ਹੈ, ਸੰਜੋਗ ਬਣਾ ਦਿੰਦਾ ਹੈ। ਜਦੋਂ ਵੋਟਾਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਤਾਂ ਜਿਹੜੇ ਰਿਕੋਗਨਾਈਜ਼ ਤੇ ਰਜਿਸਟਰਡ ਪਾਰਟੀਆਂ ਨੇ, ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ ਤਿੰਨ ਚਾਰ ਰਜਿਸਟਰਡ ਪਾਰਟੀਆਂ ਨੇ, ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ। ਪਹਿਲਾਂ ਉਹਨਾਂ ਦੇ ਨਾਮਾਂ ਨੂੰ ਦੇਖਿਆ ਜਾਂਦਾ ਊੜੇ ਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ, ਤਾਂ ਉਹਦਾ ਬਟਨ ਦਾ ਨੰਬਰ 19ਵੇਂ ਨੰਬਰ ਤੇ ਆ ਜਾਂਦਾ ਹੈ। ਜਿਵੇਂ 117 ਸੀਟਾਂ ਲੜਦੇ ਆ, ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੇ 117 ਚ ਦੂਜੇ ਨੰਬਰ ਤੇ ਬਟਨ ਹੋਊਗਾ ਜਾਂ ਤੀਜੇ ਤੇ, ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ। ਪਰ ਕੁਦਰਤ ਕਈ ਵਾਰੀ ਇਹੋ ਜਿਹੀ ਵਿਧੀ ਬਣਾ ਦਿੰਦੀ ਹੈ, ਰੱਬ ਆਪ ਥੋੜੀ ਆਉਂਦਾ ਹੁੰਦਾ, ਕੋਈ ਨਾ ਕੋਈ ਸੰਕੇਤ ਹੀ ਦਿੰਦਾ ਹੁੰਦਾ। ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਨ ਹੈ, ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ। ਰੱਬ ਨੇ ਦੱਸਤਾ, ਸੰਕੇਤ ਦੇਤਾ, ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ, ਚੰਗੇ ਬੰਦੇ ਹੋ, ਇਮਾਨਦਾਰ ਬੰਦੇ ਹੋ ਤੁਸੀਂ, ਨੀਅਤ ਤੁਹਾਡੀ ਸਾਫ਼ ਹੈ, ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ। ਬਾਕੀਆਂ ਵੱਲ ਆਪਾਂ ਦੇਖਣੇ ਨਹੀਂ, ਜੇ ਦੂਜੇ ਬਟਨ ਦੇਖ ਲਏ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ। ਐਡੇ ਇਹ ਭ੍ਰਿਸ਼ਟਾਚਾਰੀ ਨੇ, ਹੰਕਾਰੀ ਨੇ। ਤੋਂ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜ ਆਇਓ ਬਸ। ਤੁਹਾਡਾ ਕੰਮ ਜੇ 7 ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਪਦਾ 7:30 ਵਜੇ ਤੱਕ ਨਿਬੇੜ ਕੇ ਕੰਮ ਖਤਮ, ਆ ਘਰੇ ਆ ਜਾਓ ਠੰਡੇ ਠੰਡੇ। ਤੁਹਾਡਾ ਕੰਮ 19 ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, ਸੰਜੀਵ ਅਰੋੜਾ ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ।
ਆ ਇੱਥੇ ਹੀ ਖੜਿਆ, 70 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ। ਦੁਨੀਆ ਚੰਨ ਤੇ ਚੜ੍ਹ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ। ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ। ਇੱਥੇ ਹੀ ਲਈ ਫਿਰਦੇ। ਆਪਾਂ ਨੂੰ ਕੁਛ ਨਹੀਂ, ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, UPSC ਦੇ ਸੈਂਟਰ ਖੋਲ੍ਹ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ। ਜਿਨ੍ਹਾਂ ਨੇ ਪੜ੍ਹ ਲਏ, ਡਿਗਰੀਆਂ ਕਰ ਲਈਆਂ, ਨੌਕਰੀਆਂ ਦੇ ਦਈਏ ਉਹਨਾਂ ਨੂੰ, ਕੋਈ ਇੰਡਸਟਰੀ ਵਾਲੇ ਆ ਜਾਣ, ਸਵੇਰੀ ਕੰਮ ਤੇ ਜਾਈਏ, ਸ਼ਾਮ ਨੂੰ ਘਰੋਂ ਵਾਪਸ ਆਈਏ, ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ, ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਹੈ ਉਹ 4-5 ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ। ਅਸੀਂ ਦਰੀਆਂ ਵੀ ਬੁਣ ਲੈਂਦੀਆਂ, ਅਸੀਂ ਫੁਲਕਾਰੀਆਂ ਬਣਾ ਲੈਂਦੀਆਂ, ਅਸੀਂ ਲਹਿੰਗੇ ਬੁਣ ਲੈਂਦੀਆਂ, ਅਸੀਂ ਕੱਚੀ ਘਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ। ਐਡੇ ਮਿਹਨਤੀ ਕੌਮ ਹੈ ਸਾਡੀ। ਇਸ ਕਰਕੇ ਸਾਡੀ ਸੋਚ ਇਹ ਹੈ, ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪਦੇ ਬਲਬੂਤੇ ਤੇ ਚਲਾਵੇ, ਉਹਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ, ਕਦੇ ਹੁੰਦੇ ਵੀ ਨਹੀਂ ਐ। ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ, ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦਾ। ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ, ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ, ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ, ਇਹ ਤੋਂ ਬਾਅਦ ਕੰਮ ਖਤਮ, ਬਸ। ਉਹੀ ਨੇ, ਉੱਥੇ ਹੀ ਖੜ ਗਏ ਜੀ। ਆਮ ਆਮ ਘਰਾਂ ਧੀਆਂ ਪੁੱਤ ਖਾਓ ਧੱਕੇ ਖਾਓ, ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ। ਤਾਂ ਕਰਕੇ ਅੱਕ ਕੇ ਰਾਜਨੀਤੀ ਚ ਆਇਆ ਸੀ। ਨਹੀਂ, ਅਸੀਂ ਕਿਹੜਾ, ਅਸੀਂ ਤਾਂ ਆਮ, ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ, ਮੈਂ ਕੀ ਲੈਣਾ ਸੀ ਇਹਨਾਂ ਕੰਮਾਂ ਤੋਂ ਜੀ? ਮੈਨੂੰ ਤਾਂ ਪੈਸੇ ਮਿਲਦੇ ਸੀ ਬੋਲਣ ਦੇ, ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਊਂ। ਮੈਂ ਤਾਂ ਉਲਟਾ ਕੰਮਾਂ 'ਚ ਪੈ ਗਿਆ ਜੀ। ਹੁਣ ਬੋਲਣ ਦੇ ਦੇਣੇ ਪੈਂਦੇ ਆ, ਪਹਿਲਾਂ ਬੋਲਣ ਦੇ ਮਿਲਦੇ ਸੀ। ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ, 500 ਰੁਪਏ ਦੀ ਟਿਕਟ ਹੈ, ਭਗਵੰਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ 'ਚ, ਫਲਾਨੇ ਢਿਮਕਾ। ਅੱਕ ਕੇ ਆਇਆ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਇਹ ਸਾਰੇ। ਆ ਜਿਹੜੇ ਵਿਰੋਧੀ ਕਾਂਗਰਸ ਵਾਲੇ, BJP ਵਾਲੇ, ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਕੁਝ ਨਹੀਂ ਦੇਖਦੇ, ਭਗਵੰਤ ਮਾਨ ਨੂੰ ਗਾਲਾਂ ਕੱਢੋ ਪਹਿਲਾਂ ਤਾਂ।
ਮੈਂ ਕੀ ਵਿਗਾੜਤਾ ਜੀ? ਕੋਈ ਨੁਕਸਾਨ ਕੀਤਾ ਪੰਜਾਬ ਦਾ? ਕੋਈ ਘਪਲਾ ਕੀਤਾ ਜੀ? ਕੋਈ ਰੇਤੇ ਵਾਲੀ ਖੱਡ 'ਚ ਹਿੱਸਾ ਹੈ? ਕੋਈ ਬੱਸਾਂ 'ਚ ਹਿੱਸਾ ਪਾ ਲਿਆ? ਕੋਈ ਠੇਕਿਆਂ 'ਚ ਹਿੱਸਾ ਹੈ? ਕੋਈ ਢਾਬਿਆਂ 'ਚ ਹਿੱਸਾ ਹੈ? ਹਿੱਸਾ ਤਾਂ ਹੈਗਾ, ਪਰ ਪੰਜਾਬੀਆਂ ਦੇ, 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰੇਕ ਸਾਲ ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ। ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਕਾਗਜ਼ ਭਰਦੇ ਹਾਂ, ਨਾਲ ਇੱਕ ਐਫੀਡੇਵਿਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ, ਤੁਹਾਡੇ ਕੋਲੇ ਕੀ ਕੀ ਹੈ। ਸੋਫੇ ਵੀ ਲਿਖਣੇ ਪੈਂਦੇ ਆ, ਗੱਡੀਆਂ ਦੀ ਕੀਮਤ, ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ, ਕਿੰਨੇ ਗਹਿਣੇ ਨੇ, ਕੀ ਹੈ, ਸਾਰਾ ਲਿਖਣਾ ਪੈਂਦਾ ਜਨਾਬ। 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇ ਗਾਗੇ ਤੋਂ, ਹਾਰ ਗਿਆ ਸੀ ਉਦੋਂ ਮੈਂ। ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ, ਉਦੋਂ ਆਏ ਸੀ। ਜਿੰਨਾ ਮੈਂ ਕਲਾਕਾਰੀ ਚੋਂ ਆਪਦੀ ਮਿਹਨਤ ਨਾਲ ਕਮਾਇਆ ਸੀ, ਮੈਂ ਲਿਖਤਾ ਵੀ ਇੰਨਾ ਹੈ ਜੀ। 2014 ਤੱਕ ਆਮ ਆਦਮੀ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦੇਤੀ। ਮਨਪ੍ਰੀਤ ਬਾਦਲ ਕਾਂਗਰਸ 'ਚ ਚਲਾ ਗਿਆ ਜੀ। ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ। 12 ਨਾਲੋਂ ਜਦੋਂ 14 ਵਾਲੇ ਕਾਗਜ਼ ਭਰੇ, 12 ਨਾਲੋਂ ਪ੍ਰਾਪਰਟੀ ਘਟ ਗਈ, ਕਿਉਂਕਿ ਸ਼ੋਅ ਸ਼ੂ ਕਰਨੇ ਬੰਦ ਕਰਤੇ। ਅਕਾਲੀਆਂ ਦਾ ਰਾਜ ਸੀ, ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੂਰੀਅਲ ਵੀ ਬੰਦ ਕਰਤੇ, ਕਿਉਂਕਿ ਐਂ ਕਰਦੇ ਆ ਇਹ। ਇਹ ਕਹਿੰਦੇ ਜਿਹੜਾ ਦੂਜੀ ਪਾਰਟੀ 'ਚ ਨਾ, ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ, ਵੀ ਸ਼ੈਲਰ ਬੰਦ ਕਰ ਦਿਓ, ਜੇ ਮਿੰਨੀ ਬੱਸ ਚੱਲਦੀ ਹੈ, ਮਿੰਨੀ ਬੱਸ ਬੰਦ ਕਰ ਦਿਓ। ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ, ਜਲੰਧਰ ਜਿਹੜੀ ਹਵੇਲੀ ਹੈ, ਹਵੇਲੀ ਦਿੱਤੀ ਨਹੀਂ, ਉਹਦੇ ਉੱਤੋਂ ਦੀ ਉਹ ਕੱਢਤਾ ਓਵਰਬ੍ਰਿਜ, ਉੱਥੇ ਕੋਈ ਲੋੜ ਨਹੀਂ ਸੀ ਓਵਰਬ੍ਰਿਜ ਦੀ, ਕਹਿੰਦੇ ਇਹਦੇ ਗਾਹਕ ਘਟਾਓ। ਐਂ ਕਰਦੇ ਆ। ਮੇਰੇ ਵੀ ਜੁਗਨੂ ਜਗਨੂ ਸਾਰੇ ਬੰਦ ਕਰਤੇ ਜੀ। ਜੁਗਨੂ ਤਾਂ ਹੁਣ ਹਾਜ਼ਰ ਹੈ, ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨਾਂ ਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ। 14 ਚ ਜਿੱਤ ਗਿਆ, ਐਮਪੀ ਬਣ ਗਿਆ। ਇੱਕ ਵਾਰੀ ਕੋਈ ਐਮਪੀ ਬਣ ਜੇ, ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। 17 ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਬੀਰ ਬਾਦਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ। ਜਦੋਂ 17 ਚ ਕਾਗਜ਼ ਭਰੇ, 14 ਨਾਲੋਂ ਘਟ ਗਈ ਜੀ। ਉੱਥੇ ਤਾਂ ਗਲਤ ਦੱਸ ਨਹੀਂ ਸਕਦੇ ਤੁਸੀਂ, ਜੇ ਗਲਤ ਦੱਸਤਾ ਕਾਗਜ਼ ਕੈਂਸਲ ਹੋ ਜਾਣਗੇ ਤੁਹਾਡੇ। ਚਲੋ 19 ਚ ਫੇਰ ਲੜੇ ਸੰਗਰੂਰ ਤੋਂ, 19 ਜਦੋਂ ਕਾਗਜ਼ ਭਰੇ, 17 ਨਾਲੋਂ ਘਟ ਗਈ। ਜਿੱਤ ਗਏ, ਫੇਰ ਐਮਪੀ ਬਣ ਗਏ, ਫੇਰ ਬੋਲੀ ਗਏ ਜਾ ਕੇ ਲੋਕਾਂ ਦੇ ਹੱਕ 'ਚ। 22 ਚ ਇਲੈਕਸ਼ਨਾਂ ਫੇਰ ਆ ਗਈਆਂ, ਜਦੋਂ 22 ਚ ਕਾਗਜ਼ ਭਰੇ, 19 ਨਾਲੋਂ ਘਟ ਗਈ।
ਉਹ ਮੈਨੂੰ ਮੇਰਾ CA ਕਹਿੰਦਾ, ਯਾਰ ਪਹਿਲਾ ਬੰਦਾ ਜਿਹਦੀ ਘਟੀ ਜਾਂਦੀ ਹੈ। ਮਤਲਬ ਵੀ ਆਮ ਤੌਰ ਤੇ ਇੱਕ ਵਾਰੀ, ਮੈਂ ਦੋ ਵਾਰੀ MP ਹੋ ਗਿਆ, ਹੁਣ ਮੁੱਖ ਮੰਤਰੀ ਬਣ ਗਏ 3 ਸਾਲ, 3.25 ਸਾਲ ਤੋਂ। ਹੁਣ ਜੇ ਕਿਤੇ ਕਾਗਜ਼ ਭਰਨੇ ਪੈ ਗਏ ਤਾਂ ਬਾਈ ਨਾਲੋਂ ਘਟ ਗਈ। ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਘਟ ਗਈ ਜਾਇਦਾਦ, ਐਸੈਟਸ, ਪ੍ਰਾਪਰਟੀ, ਪਰ ਮੈਂ ਕਿਹਾ ਤੂੰ ਮੇਰੇ ਨਾਲ ਕਦੇ ਜਾ ਕੇ ਦੇਖੀਂ ਪ੍ਰੋਗਰਾਮਾਂ ਤੇ, ਜਿਹੜੀ ਆਹ ਪ੍ਰਾਪਰਟੀ ਹੈ, ਇਹ ਨਹੀਂ ਹੈਗੀ ਕਿਸੇ ਕੋਲੇ ਫਿਰ। ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ, ਇਹਦੀ ਕੀਮਤ ਵੀ ਹੈ ਨਹੀਂ ਕੋਈ, ਇਹਦੀ ਕੋਈ ਕੀਮਤ ਨਹੀਂ। ਕੀ ਪਾ ਲਓਗੇ ਕੀਮਤ ਜੀ? ਕਿੰਨੇ ਵੱਜ ਗਏ ਜੀ? 7:45 ਵਜੇ ਕਿਸੇ ਲੀਡਰ ਨੂੰ ਸੁਣਨ ਵਾਸਤੇ ਆ ਜਾਣਗੇ ਇੱਥੇ ਬੰਦੇ? ਸੁਖਬੀਰ ਬਾਦਲ ਹੋਰਾਂ ਨੂੰ ਦਿਨੇ ਨਹੀਂ ਆਉਂਦੇ ਜੀ, ਰਾਤ ਨੂੰ ਉਹ ਆਪ ਨਹੀਂ ਆਉਂਦੇ ਵੀ ਛਿੱਤਰ ਛੁੱਤਰ ਨਾ ਪੈ ਜਾਣ ਕੀ। ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ ਟੁੱਟ ਗਈ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ। ਆਹ ਪ੍ਰਾਪਰਟੀ ਜਿਹੜੀ ਹੈ ਸਭ ਤੋਂ ਵੱਡੀ ਹੈ ਜੀ, ਇਹਦਾ ਕੋਈ ਮੁੱਲ ਨਹੀਂ, ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਦਾ। ਹੈ ਜੀ, ਉਹ ਕਿੱਕਲੀਆਂ ਦੀ ਮਾਂਜੇ ਹੋਏ ਨੇ ਉਹ। ਕੋਈ ਨਹੀਂ, ਕੋਈ। ਸੋ ਵੀਰੋ, ਇਹ ਕੀ ਹੈ? ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ 'ਚ, ਪਲਾਟਾਂ 'ਚ, ਸ਼ੋਰੂਮਾਂ 'ਚ, ਬੱਸਾਂ ਨਾਲ ਜਾਂ ਢਾਬਿਆਂ 'ਚ ਹਿੱਸਾ ਪਾਉਣ ਨਾਲ ਨਹੀਂ ਬਣਦੀਆਂ। ਕਮਾਈਆਂ ਬੈਂਕਾਂ 'ਚ ਖਾਤੇ ਖੁਲ੍ਹਾਉਣ ਨਾਲ ਨਹੀਂ ਬਣਦੀਆਂ, ਕਮਾਈਆਂ ਦਿਲਾਂ 'ਚ ਖਾਤੇ ਖੁਲ੍ਹਾਉਣ ਨਾਲ ਬਣਦੀਆਂ। ਸੋ ਵੀਰੋ, ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਹਨੇਰੇ ਸਵੇਰੇ ਥੋੜ੍ਹੇ ਜਿਹੇ ਘੰਟੇ ਦੇ ਸੱਦੇ ਤੇ ਵੀ ਸੱਦ ਲਈਏ ਤਾਂ ਵੀ ਆ ਜਾਂਦੇ ਹੋ। ਯਕੀਨ ਕਰਦੇ ਹੋ ਨਾ ਕਿ ਆਊਗਾ ਯਾਰ, ਕੁਝ ਕਹਿ ਕੇ ਜਾਊਗਾ, ਜੋ ਕਹਿ ਕੇ ਜਾਊਗਾ ਕਰੂਗਾ। ਹੋਰ ਆਪਾਂ ਨੇ ਫਿਰ, ਨਹੀਂ ਤਾਂ ਮੈਂ ਉੱਧਰ ਕਮਾਈ ਜਾਂਦਾ ਸੀ, ਪੈਸੇ ਦੀ ਕੋਈ ਕਮੀ ਸੀ? ਨਾ ਟੀਵੀ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ। ਇੱਕੋ ਹੀ ਚਾਅ ਹੈ ਯਾਰ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ। ਪੰਜਾਬ ਗਿੱਧਿਆਂ ਭੰਗੜਿਆਂ ਵਾਲਾ, ਕਬੱਡੀਆਂ ਵਾਲਾ, ਛਿੰਝਾਂ ਵਾਲਾ, ਨੱਚਦਾ, ਹੱਸਦਾ, ਖੇਡਦਾ ਪੰਜਾਬ ਦੁਬਾਰੇ ਪੰਜਾਬ ਬਣ ਜੇ। ਇਹਨਾਂ ਨੇ ਨਸ਼ੇ ਵੰਡ ਵੰਡ ਕੇ, ਇਹਨਾਂ ਨੇ ਘਰ ਘਰ ਨਸ਼ੇ ਭੇਜ ਭੇਜ ਕੇ ਪੰਜਾਬ ਨੂੰ ਸੱਥਰ ਵਿਛਾ ਕੇ ਰੱਖਤੇ ਘਰਾਂ 'ਚ। ਤੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਤੁਸੀਂ ਸਾਥ ਵੀ ਦੇ ਰਹੇ ਹੋ। ਇਹ ਖਤਮ ਕਰਕੇ ਰੱਖਣਾ, ਇਹ ਕਲੰਕ ਜਿਹੜਾ ਲੱਗਿਆ ਹੋਇਆ ਨਾ, ਇਹ ਮਿਟਾ ਦੇਣਾ ਪੰਜਾਬ ਦੇ ਮੱਥੇ ਤੋਂ। ਸੋ ਵੀਰੋ, ਲੁਧਿਆਣੇ ਵਾਲਿਆਂ ਤੋਂ ਜਦੋਂ ਵੀ ਸਾਥ ਮੰਗਿਆ, ਉਹਨੇ ਦੁੱਗਣਾ ਤਿੱਗਣਾ ਦਿੱਤਾ। ਲੁਧਿਆਣੇ ਵਾਲਿਆਂ ਕੋਲੇ ਜਦੋਂ ਵੀ ਆਏ ਆ, ਉਮੀਦ ਤੋਂ ਵੱਧ ਪਿਆਰ ਦਿੱਤਾ। ਮੇਰੀ ਕਰਮ ਭੂਮੀ ਹੈ। ਮੈਂ 1992 ਚ ਪਹਿਲੀ ਵਾਰ ਲੁਧਿਆਣੇ ਆਇਆ ਸੀ। 1992 ਚ ਕਲਾਕਾਰ ਬਣਨ ਆਇਆ ਸੀ, ਬਣ ਵੀ ਗਿਆ ਸੀ 1992 ਚ ਹੀ। ਮੈਂ ਆਦਰਸ਼ ਕਲੋਨੀ ਚ ਰਹਿੰਦਾ ਸੀ, ਉਹ ਉੱਧਰ ਅਗਰ ਨਗਰ ਦੇ ਸਾਹਮਣੇ ਹੀ ਹੈ।
5 ਸਾਲ ਮੈਂ ਸ਼ਹਿਰ 'ਚ ਰਿਹਾ, ਮੈਂ ਕੱਲੀ ਕੱਲੀ ਗਲੀ ਜਾਣਦਾ ਇੱਥੋਂ ਦੀ। ਕਰਮ ਭੂਮੀ ਹੈ ਮੇਰੀ ਇਹ, ਬਹੁਤ ਸਾਰੇ ਲੋਕਾਂ ਦੀ ਕਰਮ ਭੂਮੀ ਹੈ। ਬੜੇ ਲੋਕ ਆਉਂਦੇ ਆ ਲੁਧਿਆਣੇ 'ਚ ਆ ਕੇ, ਕੋਈ ਭੁੱਖਾ ਨਹੀਂ ਮਰਦਾ, ਲੁਧਿਆਣੇ 'ਚ ਆ ਕੇ ਲੋਕਾਂ ਨੂੰ ਰੋਟੀ ਮਿਲਦੀ ਹੈ। ਪਰ ਲੁਧਿਆਣੇ ਦੀ ਰਾਜਨੀਤੀ ਦੇਖ ਲਈਏ, ਇਹੋ ਜਿਹੇ ਬੰਦੇ ਆਏ ਆ ਮੂਹਰੇ ਜਿਨ੍ਹਾਂ ਨੇ ਲੁੱਟਣ ਵਾਲੇ ਪਾਸਿਓਂ ਕੋਈ ਖਹਿੜਾ, ਕੋਈ ਮਤਲਬ ਕਸਰ ਛੱਡੀ ਨਹੀਂ। ਹੁਣ ਕਿਤੇ ਜਾ ਕੇ ਥੋੜ੍ਹਾ ਸੁਧਾਰ ਹੋਇਆ। ਤੁਸੀਂ ਵੋਟਾਂ ਪਾਓ ਜਿਹੜਾ, ਦੇਖੋ, ਤੁਹਾਨੂੰ ਪੈਸੇ ਵੀ ਦੇਣ ਆਉਣਗੇ, ਸਾਡੇ ਕੋਲ ਤਾਂ ਹੈ ਨਹੀਂ। ਤੁਹਾਨੂੰ ਪੈਸੇ ਦੇ, ਇਹਨਾਂ ਕੋਲ ਤਾਂ ਹੈਗੇ ਨੇ, ਲੁੱਟੇ ਹੋਏ ਨੇ, ਤੁਹਾਡੇ ਤਾਂ ਲੁੱਟੇ ਹੋਏ ਨੇ ਜੀ, ਉਹ ਤੁਹਾਡੇ ਹੀ ਨੇ ਪੈਸੇ ਉਹ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਇਹ ਵੀ ਦੇਖ ਲਿਓ। ਫਿਰ ਤੁਸੀਂ ਉਹਦੇ ਕੋਲ ਗੁੱਸਾ ਨਹੀਂ ਕਰ ਸਕਦੇ। ਜੇ ਤੁਸੀਂ ਕਹਿਤਾ ਵੀ ਹਾਂਜੀ, ਮੈਂ ਤਾਂ 3000 ਰੁਪਏ ਦੀ ਇੱਕ ਵੋਟ ਵੇਚੂੰਗਾ ਜੀ, ਪੰਜ ਵੋਟਾਂ ਨੇ, 15,000 ਫੜਾਓ, ਉਹਨੇ ਦੇਤਾ 15,000। ਉਹ ਤੋਂ ਬਾਅਦ ਕੋਈ ਕੰਮ ਪੈ ਗਿਆ ਤੁਹਾਨੂੰ, ਜਵਾਕ ਦੇ ਨੰਬਰ ਵਧੀਆ ਆ ਗਏ, ਤੁਸੀਂ ਉਹਦੇ ਕੋਲ ਚਲੇ ਗਏ ਵੀ ਨੌਕਰੀ ਦਿਓ, ਉਹ ਕਹੂਗਾ 10 ਲੱਖ ਲੱਗੂਗਾ ਜੀ। ਤੁਸੀਂ ਕਹੋਗੇ ਕਮਾਲ ਕਰਦੇ ਹੋ ਜੀ ਐਮਐਲਏ ਸਾਹਿਬ, ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹੂਗਾ ਜੀ ਆਹ ਕੱਢਿਓ ਕਰਾਂ, ਹਾਂ ਅੱਛਾ ਤੁਸੀਂ ਪਾਈਆਂ, ਤੁਹਾਡੇ ਪੰਜ ਨੇ ਹਨਾ, ਹਾਂ, ਜਿਹੜਾ ਤੁਹਾਡਾ ਰੇਟ ਸੀ ਉਦੋਂ 3000 ਰੁਪਏ ਸੀ, ਤੁਸੀਂ 15,000 ਲੈ ਲਿਆ, ਉਹ ਤੁਹਾਡਾ ਰੇਟ ਸੀ, ਆਹ 10 ਲੱਖ ਸਾਡਾ ਰੇਟ ਹੈ। ਫਿਰ ਕੀ ਕਹਿ ਦੋਗੇ ਉਹਨਾਂ ਕੋਲੇ? ਕੀ ਕਹਿ ਦੋਗੇ ਉਹਨਾਂ ਨੂੰ? ਜਵਾਬ ਦੇ ਦੋਗੇ ਕੋਈ? ਮੁੜ ਆਉਂਗੇ ਵੀ ਹਾਂ ਯਾਰ। ਇਸ ਕਰਕੇ ਵੋਟ ਨੂੰ ਕਹਿੰਦੇ ਆ, ਹਿੰਦੀ 'ਚ ਕਹਿੰਦੇ ਆ ਮਤਦਾਨ, ਆਪਣੀ ਮੱਤ ਦਾ ਦਾਨ, ਆਪਣੀ ਅਕਲ ਦਾਨ ਕਰਨੀ ਹੈ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਬਣਨਾ ਚਾਹੀਦਾ। ਵਰਤ ਲਿਓ ਅਕਲ ਬਸ 19 ਤਰੀਕ ਨੂੰ। ਉਹ ਬੰਦਾ ਬਣਨਾ ਚਾਹੀਦਾ ਜਿਹੜਾ ਗਾਲਾਂ ਕੱਢੂਗਾ, 1.5 ਸਾਲ ਗਾਲਾਂ ਕੱਢੂ, ਹੋਰ ਕੋਈ ਕੰਮ ਨਹੀਂ ਉਹਦੇ ਕੋਲੇ। ਜਾਂ ਉਹ ਬੰਦਾ ਬਣਨਾ ਚਾਹੀਦਾ ਜਿਹਨੇ 1.5 ਸਾਲਾਂ 'ਚ ਕੰਮਾਂ ਦੀਆਂ ਨੇਰੀਆਂ ਲਿਆ ਦੇਣੀਆਂ ਨੇ। ਉਹ ਬੰਦਾ ਬਣਾਓ ਨਾ। ਪੈਸੇ ਪੂਸੇ ਦੇਣ ਆਉਣਗੇ ਤੁਹਾਨੂੰ ਇਹ, ਇਹ ਆਉਂਦੇ ਇੱਕ ਰਾਤ ਪਹਿਲਾਂ, ਤਾਂ ਕਿ ਯਾਦ ਰਹਿ ਜਾਣ, ਜਾਂ ਦੋ ਕੁ ਰਾਤਾਂ ਪਹਿਲਾਂ ਵੀ ਆ ਜਾਂਦੇ ਆ। ਜੇ ਤੁਹਾਨੂੰ ਇਹ ਪੈਸੇ ਪੂਸੇ ਵੰਡਣ ਆਏ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਵਾਹਰ ਕੈਂਪ ਵਾਲਿਓ, ਜਵਾਬ ਨਾ ਦਿਓ। ਲੱਛਮੀ ਘਰੋਂ ਆਈ ਮੋੜੀਦੀ ਨਹੀਂ ਹੁੰਦੀ। ਆਪਾਂ ਤਾਂ ਦੀਵਾਲੀ ਵੇਲੇ ਦਰਵਾਜ਼ੇ ਖੁੱਲ੍ਹੇ ਰੱਖਦੇ ਆਂ ਵੀ ਲੱਛਮੀ ਆ ਜੇ। ਉਹ ਚੱਕਰ ਚੋਰੀਆਂ ਵੀ ਹੋ ਜਾਂਦੀਆਂ ਕਈ ਵਾਰੀ, ਲੱਛਮੀ ਚਲੀ ਜਾਂਦੀ ਹੈ ਜਿਹੜੀ ਹੁੰਦੀ ਹੈ। ਬਸ ਇੰਨਾ ਕਰ ਦਿਓ ਵੀ ਉਹਨਾਂ ਨੂੰ ਕਹਿ ਦਿਓ ਵੀ ਹਾਂ, ਤੇ 19 ਤਰੀਕ ਨੂੰ 1 ਨੰਬਰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਸਮਝਦਾਰ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ, ਸਮਝ ਗਏ। ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਮੈਂ ਮਿਲ ਲੂੰਗਾ ਜੀ, ਮਿਲ ਲੂੰਗਾ, ਬਾਅਦ ਚ ਮਿਲ ਲੂੰਗਾ। ਵਿਚਾਲੋਂ ਨਾ ਟੋਕੋ, ਵਿਚਾਲੋਂ ਨਾ ਟੋਕੋ। ਬੱਚਾ, ਆਰਾਮ ਨਾਲ, ਕੋਈ ਨਹੀਂ, ਕੋਈ ਨਹੀਂ, ਬਾਅਦ 'ਚ ਦੇ ਦਿਓ। ਤੋ ਤੁਹਾਡੇ ਕੋਲੇ ਤਾਂ ਆਏ ਆ ਕਿ ਤੁਸੀਂ ਆਪਦਾ ਫੈਸਲਾ ਆਪ ਕਰੋ ਕਿ ਤੁਹਾਡੇ ਬੱਚਿਆਂ ਦੀ ਕਿਸਮਤ ਕਿਹੋ ਜਿਹੇ ਹੱਥਾਂ ਜਾਣੀ ਚਾਹੀਦੀ ਹੈ। ਤੁਹਾਡੇ ਬੱਚਿਆਂ ਦੀ ਕਿਸਮਤ, ਤੁਹਾਡੇ ਪੜ੍ਹੇ ਲਿਖੇ ਜਵਾਕਾਂ ਦੀ ਕਿਸਮਤ ਕਿਹਦੇ ਹੱਥ ਜਾਣੀ ਚਾਹੀਦੀ ਹੈ, ਜਿਹੜਾ ਕੰਮ ਕਰਾਊਗਾ ਜਾਂ ਜਿਹੜਾ ਗਾਲਾਂ ਕੱਢੂਗਾ ਜਾਂ ਹੰਕਾਰ ਕਰੂਗਾ। ਮੈਨੂੰ ਆ ਮਿਡ ਡੇ ਮੀਲ ਵਾਲੇ ਬੈਠੇ ਆ ਭੈਣਾਂ ਮੇਰੀਆਂ, ਇਹਨਾਂ ਨੇ ਆ ਲਿਖ ਕੇ ਦਿੱਤਾ ਹੈ। ਮਤਲਬ ਹਜੇ ਤੱਕ ਅਸੀਂ ਆਹੀ ਲਿਖੀ ਜਾਂਦੇ ਆ, ਜਿਹੜਾ ਕਿ ਇਨਸਾਨੀਅਤ ਦੇ ਨਾਤੇ ਦੋ ਤਿੰਨ ਮੰਗਾਂ ਇਹੋ ਜਿਹੀਆਂ ਨੇ, ਮੈਂ ਪੜ੍ਹੀਆਂ, ਇਨਸਾਨੀਅਤ ਦੇ ਨਾਤੇ ਵੀ ਬਣਦੀਆਂ। ਬੱਚਾ ਪੈਦਾ ਹੋਣਾ, ਉਹਦੀ ਛੁੱਟੀ ਨਹੀਂ ਬਣਦੀ ਵੀ ਲੇਡੀ ਦੀ। ਪਤਾ ਨਹੀਂ ਕਿੱਥੋਂ ਕਾਨੂੰਨ ਬਣਾ ਕੇ ਰੱਖਤੇ ਕਿ ਨਹੀਂ ਜੀ, ਇਹਨਾਂ ਨੂੰ ਤਾਂ ਛੁੱਟੀ ਮਿਲ ਜਿਆ ਕਰੂਗੀ ਤੇ ਇਹਨਾਂ ਨੂੰ ਨਹੀਂ ਮਿਲਦੀ। ਕੀ ਗੱਲ ਜੀ? ਉਹ ਕਿਸੇ ਹੋਰ ਕਿਸਮ ਦੇ ਬੱਚੇ ਪੈਦਾ ਕਰਦੀਆਂ ਫਿਰ ਉਹ। ਸਾਰਿਆਂ ਨੂੰ ਕਿਉਂ ਨਹੀਂ ਮਿਲ ਸਕਦੀ? ਤੁਹਾਡੀ ਮੰਗ ਹੈ ਇੱਕ ਇਹ, ਸਾਨੂੰ ਪ੍ਰਸੂਤਾ ਛੁੱਟੀ ਚਾਹੀਦੀ ਹੈ ਨਾ। ਪ੍ਰਵੀਨ ਕੁਮਾਰੀ ਜੀ ਬੈਠੇ, ਉਹਨਾਂ ਨੇ ਨੰਬਰ ਦਿੱਤਾ, ਮੈਂ ਤੁਹਾਨੂੰ ਫੋਨ ਕਰੂੰਗਾ, ਮੈਂ ਕਰੂੰਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਹੱਕ ਇਨਸਾਨੀਅਤ ਦੇ ਮਿਲਣ ਜੀ, ਚਾਹੇ ਉਹ ਪੀਅਨ ਹੈ, ਚਾਹੇ ਉਹ secretary, special secretary, chief secretary ਹੈ, ਇੱਕੋ ਜੀ। ਇਨਸਾਨੀਅਤ ਦੇ ਨਾਤੇ ਤਾਂ ਸਾਰਿਆਂ ਨੂੰ ਬਣਦਾ ਨਾ, ਹਰੇਕ ਨੂੰ ਹੱਕ ਮਿਲਣੇ ਚਾਹੀਦੇ। ਹੱਕਾਂ ਦੀ ਲੜਾਈ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਸ਼ੁਰੂ ਕੀਤੀ, ਹੱਕਾਂ ਦੀ ਲੜਾਈ ਲੜ ਰਹੇ ਹਾਂ। ਸੋ ਇਸ ਕਰਕੇ ਜਵਾਹਰ ਕੈਂਪ ਵਾਲਿਓ, 72 ਨੰਬਰ ਵਾਰਡ ਵਾਲਿਓ, ਮੈਨੂੰ ਤਾਂ ਜਿਹੜੇ ਹਿਸਾਬ ਤੇ ਮੈਂ ਦੋ ਤਿੰਨ ਦਿਨਾਂ ਤੋਂ ਇੱਥੇ ਹੀ ਹਾਂ, ਇੱਥੇ ਹੀ ਰਹੂੰਗਾ ਹੁਣ ਮੈਂ। ਮੈਨੂੰ ਜਿਹੜੇ ਹਿਸਾਬ ਤੇ ਬੱਦਲਵਾਈ ਜਿਹੀ ਲੱਗਦੀ ਹੈ, ਮੈਂ ਵੀ ਬਹੁਤ ਇਲੈਕਸ਼ਨਾਂ ਲੜ ਲਈਆਂ, ਮੈਨੂੰ ਵੀ ਪਤਾ ਲੱਗ ਜਾਂਦਾ ਅੱਖਾਂ ਦੇਖ ਕੇ ਹੀ ਵੀ ਐਤਕੀਂ ਤਾਂ ਤੁਸੀਂ ਫਿਰ ਰਿਕਾਰਡ ਤੋੜੋਗੇ। ਮੈਨੂੰ ਲੱਗਦਾ ਜਿਹੜੇ ਹਿਸਾਬ ਤੇ ਤੁਸੀਂ ਬੈਠੇ ਹੋ, ਜਿਹੜੇ ਹਿਸਾਬ ਤੇ ਤੁਸੀਂ ਜੋਸ਼ ਦਿਖਾ ਰਹੇ ਹੋ, ਜਜ਼ਬਾ ਦਿਖਾ ਰਹੇ ਹੋ ਜੀ, ਜਿਹੜਾ ਮਰਜ਼ੀ ਰਿਕਾਰਡ ਤੋੜ ਦਿਓ ਜੀ। 37 ਤੇ, ਮਹਿੰਦਰ ਭਗਤ ਜੀ 37,000 ਤੇ ਜਿੱਤੇ ਸੀ, ਇਹ ਕਹਿੰਦੇ 47 ਤੇ ਜਿਤਾਵਾਂਗੇ ਜੀ। 50 ਤੇ ਜੀ, 50 ਕਰ ਦਈਏ ਫਿਰ, 50 ਤੇ ਨਿਬੇੜੀਏ। ਚਲੋ 51 ਦਾ ਸ਼ਗਨ ਤੇ ਨਿਬੇੜੋ ਯਾਰ, ਨਾ ਤੁਹਾਡੀ ਨਾ ਸਾਡੀ, 51 ਤੇ ਨਿਬੇੜੋ। ਆਪਾਂ ਕਰਦੇ ਨਹੀਂ ਹੁਣ ਦੁਕਾਨਦਾਰ ਨਾਲ, ਨਾ ਤੇਰੀ ਨਾ ਮੇਰੀ, ਲੈ 51 ਤੇ ਗੱਲ ਖਤਮ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਜਿਉਂਦੇ ਵਸਦੇ ਰਹੋ।
ਆਬਾਦ ਰਹੋ, ਜ਼ਿੰਦਾਬਾਦ ਰਹੋ। ਹਰ ਘਰ ਦਾ ਚੁੱਲ੍ਹਾ ਬਲੇ, ਕਿਸੇ ਨੂੰ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ। ਹਰ ਘਰ ਦੇ ਵਿੱਚ ਖੁਸ਼ੀਆਂ ਹੋਣ, ਇੱਕ ਦੂਜੇ ਦੀਆਂ ਖੁਸ਼ੀਆਂ 'ਚ ਵਾਧੇ ਕਰਦੇ ਰਹੀਏ ਜਾ ਕੇ। ਕੋਈ ਰੋਵੇ ਨਾ, ਕਿਸੇ ਅੱਖ 'ਚ ਅੱਥਰੂ ਨਾ ਹੋਵੇ। ਤੋ ਇਹੀ ਉਮੀਦ ਕਰਦੇ ਹਾਂ। ਅੱਜ ਇੰਨੇ ਨੌਜਵਾਨ ਮੁੰਡੇ ਆਏ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਜੋਸ਼ ਕਰਕੇ ਹੀ ਇੱਥੇ ਫਿਰਦੇ ਆ, ਕਿਉਂਕਿ ਜੋਸ਼ ਵੀ ਚਾਹੀਦਾ, ਨਾਲ ਹੋਸ਼ ਵੀ ਚਾਹੀਦਾ। ਬਜ਼ੁਰਗਾਂ ਦਾ ਹੋਸ਼, ਨੌਜਵਾਨਾਂ ਦਾ ਜੋਸ਼ ਜਦੋਂ ਇਕੱਠਾ ਹੋ ਜੇ, ਫਿਰ ਕੋਈ ਦੁਨੀਆ ਦੀ ਐਸੀ ਤਾਕਤ ਨਹੀਂ ਹੈਗੀ ਕਿ ਜਿਹੜੀ ਤੁਹਾਨੂੰ ਮੰਜ਼ਿਲ ਤੇ ਪਹੁੰਚਣ ਤੋਂ ਰੋਕ ਦੇ। ਉਹ ਤਾਂ ਵਿਚਾਰੇ ਗਲੀਆਂ ਗੁਲੀਆਂ 'ਚ ਹੀ ਫਿਰਦੇ ਆ। ਉਹ ਗਲੀਆਂ 'ਚ ਵੀ ਜਦੋਂ ਕਿਸੇ ਘਰ ਦਾ ਕੁੰਡਾ ਖੜਕਾਉਂਦੇ ਆ, ਉਹ ਮੋੜ ਦਿੰਦੇ ਆ ਵੀ ਭਾਈ ਧੰਨਵਾਦ ਜੀ। ਤੇ ਉਹ ਮੈਨੂੰ ਕੋਈ ਬੰਦਾ ਕਹਿੰਦਾ ਯਾਰ ਵੀ ਕਾਂਗਰਸੀ ਸੀਗਾ ਉਹ, ਕਹਿੰਦਾ ਜਦੋਂ ਜਾਂਦੇ ਆ, ਜਲੰਧਰ ਦੀ ਗੱਲ ਹੈ, ਜਦੋਂ ਭਗਤ ਜੀ ਖੜੇ ਸੀਗੇ, ਕਹਿੰਦੇ ਜੀ ਅਸੀਂ ਜਿੱਤਾਂਗੇ। ਮੈਂ ਯਾਰ ਨਹੀਂ ਯਾਰ, ਲੋਕ ਤਾਂ ਸਾਨੂੰ ਕਹਿੰਦੇ ਨੇ। ਕਹਿੰਦਾ ਨਹੀਂ ਨਹੀਂ, ਅਸੀਂ ਜਦੋਂ ਜਾਂਦੇ ਆ ਨਾ ਡੋਰ ਟੂ ਡੋਰ, ਅਸੀਂ ਕਹਿੰਦੇ ਜੀ ਇਸ ਵਾਰ ਵੋਟਾਂ ਸਾਨੂੰ ਪਾਇਓ। ਕਹਿੰਦਾ ਹਾਂਜੀ, ਲੋਕ ਕਹਿੰਦੇ ਨੇ ਐਤਕੀ ਵੋਟਾਂ ਆਪ ਨੂੰ ਹੀ ਪਾਵਾਂਗੇ ਜੀ। ਤੇ ਬਾਅਦ ਜਦੋਂ ਰਿਜ਼ਲਟ ਆਇਆ, ਕਹਿੰਦਾ ਯਾਰ ਅਸੀਂ ਤਾਂ ਕਹਿੰਦਾ ਆਪ ਨੂੰ ਅਸੀਂ ਸਮਝਦੇ ਰਹੇ, ਉਹ ਆਪ ਨੂੰ ਕਹਿੰਦਾ ਆਮ ਆਦਮੀ ਪਾਰਟੀ ਸੀ। ਕਹਿੰਦਾ ਉਹ ਤਾਂ ਰਿਜ਼ਲਟ ਤੋਂ ਬਾਅਦ ਪਤਾ ਲੱਗਿਆ। ਉਹਨਾਂ ਨੂੰ ਹੁਣ ਐਂ ਕਹਿ ਕੇ ਭੇਜ ਦਿੰਦੇ ਆ ਆਸ਼ੂ ਹੋਰਾਂ ਨੂੰ ਵੀ ਵੋਟਾਂ ਆਪ ਨੂੰ ਪਾਵਾਂਗੇ। ਉਹ ਕਹਿੰਦਾ ਵੀ ਆਪਾਂ ਨੂੰ ਕਿਹਾ, ਆਪਾਂ ਨੂੰ ਪਾਉਣਗੇ। ਇਹ ਤਾਂ ਉਦੋਂ 23 ਤਰੀਕ ਨੂੰ ਪਤਾ ਲੱਗੂ ਵੀ ਆਪ ਦਾ ਮਤਲਬ ਕੀ ਸੀ। ਆਪਣੀ ਪਾਰਟੀ ਦਾ ਨਾਮ ਵੀ ਆਪ ਬਣਦਾ ਨਾ, ਆਮ ਆਦਮੀ ਪਾਰਟੀ। ਇਸ ਕਰਕੇ ਜਦੋਂ ਵੀ ਤੁਸੀਂ ਬੁਲਾਉਣਾ ਹੋਇਆ, ਮੈਨੂੰ ਬੁਲਾਉਣਾ ਹੋਇਆ, ਮੈਂ ਹਾਜ਼ਰ ਹਾਂ। ਸੰਜੀਵ ਅਰੋੜਾ ਤੁਹਾਡੇ ਚ ਵੈਸੇ ਹੀ ਤੁਹਾਡੇ ਹੀ ਆਪਣੇ ਨੇ, ਹਾਜ਼ਰ ਹਾਂ। ਤੇ ਮੰਤਰੀ ਸਾਹਿਬਾਨ ਜਾਂ ਜਿੰਨੇ ਵੀ ਸਾਡੇ, ਅਸੀਂ ਤੁਹਾਡੇ ਘਰ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਸਾਨੂੰ ਕੋਈ ਹੋਰ ਕੰਮ ਨਹੀਂ, ਹੁਣ ਤਾਂ ਇਸੇ ਕੰਮ ਤੇ ਹੀ ਆ ਬਸ, ਵੀ ਪ੍ਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ, ਵੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹ ਨਿਭਾਉਣ ਦੇ ਕਾਬਿਲ ਹੋਈਏ। ਨਹੀਂ ਤਾਂ ਉਹਨਾਂ ਦੀ ਲੜਾਈ ਹੋਰ ਕੀ ਹੈ, ਮੇਰੇ ਨਾਲ ਕੀ ਹੈ? ਜਿਹੜੇ ਵਿਰੋਧੀ ਪਾਰਟੀਆਂ ਮੈਨੂੰ ਗਾਲਾਂ ਦਿੰਦੇ, ਉਹਨਾਂ ਦਾ ਇੱਕੋ ਹੀ ਝਗੜਾ ਹੈ ਵੀ ਆਮ ਘਰਾਂ ਦਾ ਮੁੰਡਾ ਯਾਰ ਐਡੀ ਵੱਡੀ ਕੁਰਸੀ ਤੇ ਕਿਉਂ ਬਹਿ ਗਿਆ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ। ਬਸ ਆਹੀ ਰੌਲਾ ਉਹਨਾਂ ਦਾ, ਬਸ ਆਹੀ ਦੁੱਖ ਹੈ। ਹੁਣ ਉਹ ਮੁੰਡੇ ਉਹਨਾਂ ਦੇ, ਮੈਂ ਕੀ ਕਰਾਂ ਜੇ ਨਲਾਇਕ ਨਿਕਲੇ, ਮੈਂ ਕੀ ਕਰਾਂ ਬਈ? ਦੇਖ ਲਿਓ ਤੁਸੀਂ ਸਾਰਿਆਂ ਦੇ, ਦੇਖ ਲਿਓ, ਆਪਦੇ ਮੁੰਡਿਆਂ ਨੂੰ ਲਾਂਚ ਕਰੀ ਜਾਂਦੇ ਆ, ਉਹਨੂੰ ਕਰੀ ਜਾਂਦੇ। ਨਹੀਂ ਹੋ ਸਕਦਾ ਜੀ ਐ ਕੋਈ। ਪਬਲਿਕ ਤੇ ਤੁਸੀਂ ਰਜਿਸਟਰੀ ਥੋੜੀ ਕਰਾਈ ਹੈ ਵੀ ਇਹੀ ਆਉਣਗੇ ਜੀ। ਇਹ ਨੰਬਰਦਾਰੀ ਥੋੜੀ ਹੈ ਵੀ ਗਾਹਾਂ ਮੁੰਡਾ ਨੰਬਰਦਾਰ, ਮੁੰਡਾ ਗਾਹਾਂ ਨੰਬਰਦਾਰ। ਉਹ ਗੱਲ ਹੈ ਨਾ ਵੀ ਕੋਈ ਮੁੰਡਾ ਸੀ, ਉਹ ਕਹਿੰਦਾ, ਬੇਬੇ, ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਗਿਆ, ਫਿਰ ਕੌਣ ਬਣੂ? ਕਹਿੰਦੀ, ਪੁੱਤ, ਉਹਦਾ ਮੁੰਡਾ ਬਣੂ। ਕਹਿੰਦਾ, ਜੇ ਉਹਦਾ ਮੁੰਡਾ ਵੀ ਮਰ ਗਿਆ? ਕਹਿੰਦੀ, ਪੁੱਤ, ਉਹਦਾ ਛੋਟਾ ਮੁੰਡਾ ਬਣ ਜੂ। ਕਹਿੰਦਾ, ਛੋਟਾ ਵੀ ਮਰ ਗਿਆ? ਕਹਿੰਦੀ, ਪੁੱਤ, ਉਹਦਾ ਭਾਈ ਬਣ ਜੂ। ਕਹਿੰਦਾ, ਜੇ ਛੋਟਾ ਭਾਈ ਵੀ ਮਰ ਗਿਆ? ਉਹ ਕਹਿੰਦੀ, ਪੁੱਤ, ਭਾਵੇਂ ਸਾਰਾ ਪਿੰਡ ਮਰ ਜੇ, ਤੇਰੀ ਵਾਰੀ ਨਹੀਂ ਆਉਣੀ।
ਮੈਂ ਇਹਨਾਂ ਨੂੰ ਕਹਿਣਾ, ਜੋ ਮਰਜ਼ੀ ਕਰੀ ਜਾਓ, ਤੁਹਾਡੀ ਵਾਰੀ ਨਹੀਂ ਆਉਣੀ ਹੁਣ। ਲੋਕਾਂ ਦੀ ਵਾਰੀ ਆਈ ਹੋਈ ਹੈ ਹੁਣ, ਪਬਲਿਕ ਦੀ ਵਾਰੀ ਆਈ ਹੋਈ ਹੈ। ਲੋਕਾਂ ਦੀ ਵਾਰੀ ਹੈ, ਆਮ ਲੋਕਾਂ ਦੀ ਵਾਰੀ ਹੈ, ਆਮ ਜਨਤਾ ਦੀ ਵਾਰੀ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ, ਥੋੜ੍ਹਾ ਜਿਹਾ ਹੋਰ।